ਸਤਿਗੁਰੂ ਕਲਗੀਧਰ ਮਹਾਰਾਜ ਜੀ ਬਹਿਬਲ ਆਏ ਹਨ, ਜਿੱਥੇ ਟਿੱਬੀ ਸਾਹਿਬ ਗੁਰਦੁਆਰਾ ਹੈ। ਇੱਥੇ ਸਤਿਗੁਰੂ ਮਹਾਰਾਜ ਜੀ ਦੇ ਨਾਲ 2200 ਸਿੰਘ ਸੀ ਤੇ 1400 ਬਰਾੜ ਸਨ। ਸਤਿਗੁਰੂ ਮਹਾਰਾਜ ਜੀ ਨੇ ਉਸ ਸਮੇਂ ਸਾਰੇ ਨਗਰ ਨਿਵਾਸੀਆਂ ਨੂੰ ਕਿਹਾ ਕਿ ਭਾਈ, ਇਸ ਤਰ੍ਹਾਂ ਕਰੋ, ਆਪਣੇ ਘਰ ਵਿੱਚ ਸਿੰਘਾਂ ਨੂੰ ਰਜਾ ਕਰਕੇ ਪ੍ਰਸ਼ਾਦਾ ਛਕਾਓ। ਸਤਿਗੁਰਾਂ ਦਾ ਹੁਕਮ ਮੰਨ ਕਰਕੇ ਕੋਈ ਪਰਿਵਾਰ ਦੋ ਸਿੰਘਾਂ ਨੂੰ, ਕੋਈ ਤਿੰਨ ਸਿੰਘਾਂ ਨੂੰ, ਕੋਈ ਇੱਕ ਸਿੰਘ ਨੂੰ ਨਾਲ ਲੈ ਗਿਆ। ਤੇ ਜਿਹੜੇ ਵਿਵੇਕੀ ਸਨ, ਉਹਨਾਂ ਨੇ ਤਾਂ ਸਤਿਗੁਰਾਂ ਦੇ ਹਜ਼ੂਰ ਉੱਥੇ ਹੀ ਆਪਣਾ ਪ੍ਰਸ਼ਾਦਾ ਲੰਗਰ ਤਿਆਰ ਕਰਕੇ ਛਕਿਆ। ਜਿਹੜੇ ਸਿੰਘ ਸਾਧ ਸੰਗਤ ਪਿੰਡ ਦੇ ਵਾਸੀਆਂ ਦੇ ਨਾਲ ਗਏ ਸਨ, ਉਹ ਉੱਥੇ ਜਾ ਕੇ ਪ੍ਰਸ਼ਾਦਾ ਛਕਦੇ। ਇਸ ਤਰ੍ਹਾਂ ਇੱਕ ਸਿੱਖ ਸਾਧ ਸੰਗਤ ਬਹੁਤ ਗਰੀਬ ਸੀ। ਉਹਨੂੰ ਵੀ ਕਿਸੇ ਨੇ ਤਰਕ ਮਾਰੀ ਵੀ ਤੂੰ ਵੀ ਕਿਸੇ ਸਿੰਘ ਨੂੰ ਨਾਲ ਲੈ ਜਾ। ਤੇ ਉਹ ਕਹਿਣ ਲੱਗਿਆ ਵੀ ਮੇਰੇ ਘਰ ਤਾਂ ਬੜੀ ਗਰੀਬੀ ਹੈ। ਆਪਣਾ ਨਾਮ ਰੱਖਣ ਵਾਸਤੇ ਉਹਨੇ ਸਾਧ ਸੰਗਤ ਭਾਈ ਮਲਿਆਗਰ ਸਿੰਘ ਨੂੰ ਨਾਲ ਲੈ ਲਿਆ ਤੇ ਆਪਣੇ ਘਰ ਲਿਜਾ ਕਰਕੇ ਪਹਿਲਾਂ ਠੰਡਾ ਜਲ ਛਕਾਉਣਾ ਕੀਤਾ, ਫਿਰ ਪੀਲੂ ਪਏ ਸਨ ਘਰ ਦੇ ਵਿੱਚ ਭਿਉਂਤੇ ਹੋਏ, ਉਹ ਪੀਲੂ ਹੀ ਛਕਾ ਦੇਣਾ ਕੀਤੇ। ਘਰ ਦੇ ਵਿੱਚ ਆਟਾ ਵੀ ਨਹੀਂ ਸੀ, ਕੋਈ ਪ੍ਰਬੰਧ ਨਾ ਹੋ ਸਕਿਆ। ਤਾਂ ਜਦੋਂ ਸਾਧ ਸੰਗਤ ਭਾਈ ਮਲਿਆਗਰ ਸਿੰਘ ਜੀ ਨੇ ਸਤਿਗੁਰੂ ਮਹਾਰਾਜ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ, ਸਬਰ ਸੰਤੋਖੀ ਸਨ, ਉਹ ਪ੍ਰਸਾਦਾ ਛਕ ਲੈਣਾ ਕੀਤਾ, ਜੋ ਉਹਨੇ ਦੇਣਾ ਕੀਤਾ। ਵਾਪਸ ਆਏ। ਗੁਰੂ ਮਹਾਰਾਜ ਜੀ ਸਾਰੇ ਸਿੰਘਾਂ ਨੂੰ ਪੁੱਛਦੇ ਨੇ, ਭਾਈ ਸਿੰਘੋ, ਕੀ ਕੀ ਛਕ ਕੇ ਆਏ ਹੋ? ਸਿੰਘਾਂ ਨੇ ਵਾਰੀ-ਵਾਰੀ ਕਹਿਣਾ ਕੀਤਾ, ਮਹਾਰਾਜ ਜੀ, ਅਸੀਂ ਮਿੱਸੇ ਪ੍ਰਸ਼ਾਦੇ ਛਕ ਕੇ ਹਾਂ। ਕੋਈ ਕਹਿੰਦਾ ਜੀ ਲੱਸੀ ਪੀਤੀ ਹੈ, ਕੋਈ ਕਹਿੰਦਾ ਦਹੀਂ ਦੇ ਨਾਲ, ਕੋਈ ਕਹਿੰਦਾ ਜੀ ਖੀਰ ਖਾਧੀ ਹੈ, ਕੋਈ ਕਹਿੰਦਾ ਮਠਿਆਈਆਂ ਖਾਧੀਆਂ ਨੇ। ਭਾਈ ਮਲਿਆਗਰ ਸਿੰਘ ਦੀ ਵਾਰੀ ਆਈ। ਸਤਿਗੁਰੂ ਮਹਾਰਾਜ ਕਹਿੰਦੇ, ਸਿੰਘਾ, ਤੂੰ ਦੱਸ ਕੀ ਛਕ ਕੇ ਆਇਆ? ਸਿੰਘ ਕਹਿਣ ਲੱਗਿਆ, ਮਹਾਰਾਜ ਸੱਚੇ ਪਾਤਸ਼ਾਹ ਜੀ, ਜੋ ਤੁਸੀਂ ਆਪਣੇ ਹੱਥਾਂ ਦੇ ਨਾਲ ਛਕਾ ਦਿੱਤਾ ਹੈ ਨਾ, ਮੈਂ ਉਹੀ ਛਕ ਕੇ ਆਇਆ। ਤੇ ਜੋ ਮੈਂ ਛਕਿਆ ਹੈ, ਅੱਜ ਪਹਿਲੀ ਵਾਰੀ ਛਕਿਆ ਤੇ ਮੈਨੂੰ ਬਹੁਤ ਆਨੰਦ ਆਇਆ। ਬਾਕੀ ਜਿਹੜੇ ਸਿੰਘ ਸਨ, ਉਹ ਬੜੇ ਹੈਰਾਨ ਹੋਏ ਵੀ ਇਹ ਕੀ ਛਕ ਕੇ ਆਇਆ ਹੋਵੇਗਾ। ਜਿਹੜੇ ਪਿੰਡ ਵਾਸੀ ਕੋਲੇ ਬੈਠੇ ਸਨ, ਉਹਨਾਂ ਨੇ ਤਰਕ ਮਾਰੀ, ਇਹ ਜਿਹਦੇ ਘਰ ਗਿਆ ਸੀ, ਉਹਨੇ ਤਾਂ ਇਹਨੂੰ ਕੁਝ ਨਹੀਂ ਛਕਾਇਆ ਹੋਣਾ, ਉਹ ਬੜਾ ਗਰੀਬ ਹੈ। ਉਹ ਸਿੱਖ ਵੀ ਸਾਧ ਸੰਗਤ ਕੋਲੇ ਖੜਾ ਸੀ। ਸਤਿਗੁਰੂ ਮਹਾਰਾਜ ਜੀ ਉਹਨੂੰ ਪੁੱਛਦੇ ਨੇ, ਭਾਈ ਸਿੱਖਾ, ਕੀ ਛਕਾਇਆ ਸਾਡੇ ਸਿੰਘ ਨੂੰ?
ਹੱਥ ਜੋੜ ਕਰਕੇ ਉਹ ਸਿੱਖ ਕਹਿਣ ਲੱਗਿਆ, ਸਤਿਗੁਰੂ ਮਹਾਰਾਜ ਜੀ, ਮੇਰੇ ਘਰ ਵਿੱਚ ਬੜੀ ਗਰੀਬੀ ਹੈ, ਕਈ ਵਾਰ ਤਾਂ ਆਟਾ ਵੀ ਨਹੀਂ ਹੁੰਦਾ ਪ੍ਰਸ਼ਾਦਾ ਬਣਾਉਣ ਵਾਸਤੇ। ਸਤਿਗੁਰੂ ਮਹਾਰਾਜ ਜੀ, ਫਿਰ ਵੀ ਮੈਂ ਆਪ ਜੀ ਦਾ ਹੁਕਮ ਮੰਨ ਕੇ ਇੱਕ ਸਿੰਘ ਨੂੰ ਆਪਣੇ ਘਰ ਲੈ ਕੇ ਗਿਆ ਸੀ ਔਰ ਮੇਰੇ ਘਰ ਦੇ ਵਿੱਚ ਪੀਲੂ ਭਿਉਂਤੇ ਹੋਏ ਸਨ, ਮੈਂ ਉਹੀ ਸਿੰਘ ਨੂੰ ਛਕਾਉਣਾ ਕੀਤੇ ਨੇ। ਤੇ ਸਤਿਗੁਰੂ ਮਹਾਰਾਜ ਜੀ, ਮੇਰੇ ਕੋਲ ਤਾਂ ਇੰਨੀ ਸੇਵਾ ਹੀ ਹੋ ਸਕਦੀ। ਮਹਾਰਾਜ ਕਹਿੰਦੇ, ਭਾਈ ਸਿੱਖਾ, ਤੂੰ ਵੀ ਧੰਨ ਹੈ ਤੇ ਇਹ ਸਿੰਘ ਵੀ ਧੰਨ ਹੈ ਜਿਹਨੇ ਬੜੇ ਸਬਰ ਸੰਤੋਖ ਦੇ ਨਾਲ ਜੋ ਤੂੰ ਇਹਨੂੰ ਦੇਣਾ ਕੀਤਾ, ਉਹ ਛਕਣਾ ਕੀਤਾ ਹੈ। ਤੇ ਤੂੰ ਵੀ ਧੰਨ ਹੈ ਕਿਉਂਕਿ ਤੂੰ ਸਿੱਖੀ ਕਮਾਉਣਾ ਕੀਤੀ ਹੈ, ਗੁਰੂ ਹੁਕਮ ਮੰਨਣਾ ਕੀਤਾ ਹੈ। ਇਸ ਸੰਤੋਖੀ ਸਿੱਖ ਨੇ ਤੇਰੇ ਘਰ ਵਿੱਚ ਜਾ ਕਰਕੇ ਤੇਰੀ ਹੱਕ ਸੱਚ ਦੀ ਕਮਾਈ ਦੇ ਵਿੱਚੋਂ ਜੋ ਵੀ ਛਕਿਆ ਹੈ ਨਾ, ਉਹਦੇ ਕਰਕੇ ਤੇਰੇ ਘਰ ਵਿੱਚੋਂ ਦਲਿੱਦਰ ਕੱਟਿਆ ਗਿਆ ਹੈ, ਗਰੀਬੀ ਕੱਟੀ ਗਈ ਹੈ। ਸਤਿਗੁਰੂ ਮਹਾਰਾਜ ਕਹਿੰਦੇ, ਭਾਈ, ਜਿਹੜਾ ਇਸ ਤਰ੍ਹਾਂ ਸਿੰਘਾਂ ਨੂੰ ਆਪਣੇ ਘਰ ਵਿੱਚ ਲਿਜਾ ਕਰਕੇ ਪ੍ਰਸ਼ਾਦਾ ਛਕੇਗਾ, ਛਕਾਉਣ ਵਾਲਾ ਵੀ ਸਾਧ ਸੰਗਤ ਹੱਕ ਸੱਚ ਦੀ ਕਿਰਤ ਕਰਨ ਵਾਲਾ ਹੋਵੇ ਤੇ ਛਕਣ ਵਾਲਾ ਵੀ ਸਬਰ ਸੰਤੋਖੀ ਹੋਵੇ। ਇਹ ਨਹੀਂ ਮਨ ਵਿੱਚ ਭੁੱਖ ਹੋਵੇ ਵੀ ਮੈਂ ਖੀਰ, ਮਾਲ ਪੂੜੇ ਜਾਂ ਹੋਰ ਚੰਗੇ ਪਦਾਰਥ ਹੀ ਛਕਣੇ ਨੇ। ਜੋ ਵੀ ਛਕਾਉਣ ਵਾਲੇ ਨੇ ਆਪਣੀ ਕਿਰਤ ਵਿੱਚੋਂ ਬਣਾ ਕਰਕੇ ਲੈ ਕੇ ਆਂਦਾ ਹੈ, ਉਹ ਹੀ ਛਕਣਾ ਚਾਹੀਦਾ। ਸੋ ਸਤਿਗੁਰੂ ਮਹਾਰਾਜ ਬਚਨ ਕਰਦੇ, ਤਿਨ ਕੇ ਦਿੱਤੇ ਨਾਨਕਾ, ਜਿਹੜੇ ਤਾਂ ਸਬਰ ਸੰਤੋਖੀ ਗੁਰਮੁਖ ਪਰਮੇਸ਼ਰ ਦੇ ਬੰਦਗੀ ਵਾਲੇ ਹੁੰਦੇ ਨੇ, ਉਹਨਾਂ ਨੂੰ ਜੇ ਕੋਈ ਆਪਣੇ ਕਿਰਤ ਕਮਾਈ ਵਿੱਚੋਂ ਕੋਈ ਦਸਵੰਧ ਕੱਢ ਕੇ ਜਾਂ ਭੋਜਨ ਤਿਆਰ ਕਰਕੇ ਦਿੰਦਾ ਹੈ, ਉਹਨਾਂ ਨੂੰ ਜਿਹੜਾ ਧਰਮ ਪ੍ਰਾਪਤ ਹੁੰਦਾ ਨਾ, ਫਲ ਮਿਲਦਾ ਹੈ, ਉਹ ਵੀ ਉਹੋ ਜਿਹਾ ਹੀ ਹੈ। ਜਿਵੇਂ ਉਸ ਸਿੱਖ ਦੇ ਘਰੋਂ ਭਾਈ ਮਲਿਆਕਰ ਸਿੰਘ ਨੇ ਪ੍ਰਸ਼ਾਦਾ ਛਕਿਆ ਤੇ ਗਰੀਬੀ ਕੱਟੀ ਗਈ।